ਤਾਂ ਡਿਪਰੈਸ਼ਨ ਦੇ ਵਿੱਚ ਚੱਲ ਰਹੇ ਇੱਕ 23 ਕੁ ਸਾਲਾਂ ਮੁੰਡੇ ਨੇ ਟ੍ਰੇਨ ਦੇ ਸਾਹਮਣੇ ਛਾਲ ਮਾਰੀ ਹੈ। ਉਸਨੇ ਟ੍ਰੇਨ ਦੇ ਸਾਹਮਣੇ ਛਾਲ ਮਾਰ ਕੇ ਆਪਣੇ ਜੀਵਨ ਨੂੰ ਖਤਮ ਕੀਤਾ ਹੈ। ਕਿਹਾ ਜਾ ਰਿਹਾ ਹੈ ਕਿ ਇਹ ਮੁੰਡਾ ਜਿਹੜਾ ਉਹ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ ਸੀ, ਕਿਉਂਕਿ 6-7 ਸਾਲ ਪਹਿਲਾਂ ਉਸਦੇ ਮਾਤਾ-ਪਿਤਾ ਦੀ ਮੌਤ ਹੋ ਗਈ ਸੀ। ਮਾਤਾ ਦੀ ਮੌਤ ਹੈ ਜਿਹੜੀ ਉਹ ਸੱਪ ਦੇ ਡੰਗਣ ਦੇ ਕਾਰਨ ਹੋਈ ਸੀ, ਜਦਕਿ ਪਿਤਾ ਨੂੰ ਅਟੈਕ ਆਇਆ ਸੀ। ਜਦੋਂ ਦੇ ਇਸ ਮੁੰਡੇ ਦੇ ਮਾਤਾ-ਪਿਤਾ ਇਸ ਦੁਨੀਆ ਤੋਂ ਗਏ ਸੀ, ਤਾਂ ਕਿਹਾ ਜਾ ਰਿਹਾ ਕਿ ਉਸ ਸਮੇਂ ਤੋਂ ਇਹ ਮੁੰਡਾ ਜਿਹੜਾ ਉਹ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ ਸੀ। ਘਰ ਦੇ ਵਿੱਚ ਕਿਸੇ ਦੇ ਨਾਲ ਗੱਲਬਾਤ ਆ ਜਿਹੜੀ ਉਹ ਨਹੀਂ ਕਰਦਾ ਸੀ। ਡਿਪਰੈਸ਼ਨ ਦੇ ਵਿੱਚ ਚੱਲਦੇ ਹੀ ਕਿਹਾ ਜਾ ਰਿਹਾ ਕਿ ਇਸ ਮੁੰਡੇ ਨੇ ਟ੍ਰੇਨ ਦੇ ਸਾਹਮਣੇ ਆ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ ਹੈ। ਫਾਜ਼ਿਲਕਾ ਦਾ ਪਿੰਡ ਪੈਂਦਾ ਹੈ ਰੋੜਾਂ ਵਾਲੀ, ਜਿੱਥੋਂ ਦਾ ਇਹ ਮੁੰਡਾ ਰਹਿਣ ਵਾਲਾ ਸੀ ਕਰਮਜੀਤ ਸਿੰਘ। 23 ਕੁ ਸਾਲਾਂ ਇਸ ਮੁੰਡੇ ਦੀ ਉਮਰ ਸੀ। ਕਿਹਾ ਜਾ ਰਿਹਾ ਕਿ ਇਹ ਮੁੰਡਾ ਜਿਹੜਾ ਉਹ ਕਾਫੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ, ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ, ਕਿਉਂਕਿ 6 ਤੋਂ 7 ਸਾਲ ਪਹਿਲਾਂ ਉਸਦੇ ਮਾਤਾ-ਪਿਤਾ ਦੀ ਮੌਤ ਆ ਜਿਹੜੀ ਉਹ ਹੋ ਗਈ ਸੀ। ਤਾਂ ਪਿਤਾ ਨੂੰ ਅਟੈਕ ਆਇਆ ਸੀ, ਮਾਤਾ ਨੂੰ ਸੱਪ ਦੇ ਡੰਗਣ ਕਾਰਨ ਮੌਤ ਆਈ ਸੀ, ਤਾਂ ਦੋਵਾਂ ਜਣਿਆਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਇਹ ਮੁੰਡਾ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਸੀ। ਇਕੱਲਾ ਮਹਿਸੂਸ ਕਰਨ ਦੇ ਨਾਲ ਇਹ ਮੁੰਡਾ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। ਘਰ ਦੇ ਵਿੱਚ ਹੋਰ ਪਰਿਵਾਰਕ ਮੈਂਬਰ ਸੀ, ਉਹਨਾਂ ਦੇ ਨਾਲ ਕੋਈ ਵੀ ਗੱਲਬਾਤ ਆ ਜਿਹੜੀ ਉਹ ਨਹੀਂ ਕਰਦਾ ਸੀ। ਤਾਂ ਪਰੇਸ਼ਾਨੀ ਦੇ ਚਲਦੇ ਹੀ ਇਸ ਮੁੰਡੇ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਆ। ਇਸ ਮੁੰਡੇ ਨੇ ਰੇਲਵੇ ਟਰੈਕ ਦੇ ਉੱਪਰ ਜਾ ਕੇ ਆ ਰਹੀ ਇੱਕ ਟ੍ਰੇਨ ਦੇ ਸਾਹਮਣੇ ਛਾਲ ਮਾਰ ਦਿੱਤੀ, ਜਿਸ ਕਰਕੇ ਇਸ ਮੁੰਡੇ ਦੇ ਸਰੀਰ ਦੇ ਕਈ ਟੁਕੜੇ ਨੇ ਜਿਹੜੇ ਉਹ ਹੋ ਜਾਂਦੇ ਨੇ। ਤਾਂ ਇਸ ਮੁੰਡੇ ਨੇ ਟ੍ਰੇਨ ਦੇ ਥੱਲੇ ਆ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ। ਤਾਂ ਕਰਮਜੀਤ ਸਿੰਘ ਇਸ ਦਾ ਨਾਮ ਆ ਜਿਹੜਾ ਉਹ ਦੱਸਿਆ ਜਾ ਰਿਹਾ। ਮਹਿਜ਼ 23 ਸਾਲਾਂ ਦੀ ਇਸ ਮੁੰਡੇ ਦੀ ਉਮਰ ਸੀ। ਫਾਜ਼ਿਲਕਾ ਦੇ ਕੋਲ ਪੈਂਦਾ ਪਿੰਡ ਰੋੜਾਂ ਵਾਲੀ, ਜਿੱਥੋਂ ਦਾ ਇਹ ਮੁੰਡਾ ਜਿਹੜਾ ਉਹ ਰਹਿਣ ਵਾਲਾ ਸੀ। ਮਾਤਾ ਪਿਤਾ ਦਾ ਵਿਯੋਗ ਨਾ ਸਹਿੰਦਿਆਂ ਹੋਇਆ ਇਹ ਮੁੰਡਾ ਕਾਫੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਪਿਛਲੇ ਕਈ ਸਮੇਂ ਤੋਂ ਚੱਲ ਰਿਹਾ ਸੀ, ਜਿਸ ਦੇ ਚੱਲਦੇ ਹੀ ਇਸ ਮੁੰਡੇ ਨੇ ਖੌਫਨਾਕ ਕਦਮ ਚੁੱਕਿਆ।
ਕੁਝ ਨਹੀਂ ਜੀ, ਬਸ ਦਿਮਾਗੀ ਟੈਨਸ਼ਨ ਰਹਿੰਦੀ ਸੀ ਕਿ ਮਾਂ-ਬਾਪ ਮਰੇ ਨੂੰ 6-7 ਸਾਲ ਹੋ ਗਏ ਤੇ ਮਾੜਾ ਮੋਟਾ ਨਸ਼ਾ ਪਤਾ ਕਰ ਲੈਂਦਾ ਸੀ, ਦਾਰੂ ਦੂਰੂ ਪੀ ਲੈਂਦਾ ਸੀਗਾ ਬਸ, ਹੋਰ ਤਾਂ ਕੁਛ ਨਹੀਂ, ਨਾ ਕਰੇ ਕੋਈ ਬੋਲ ਬੁਲਾਰਾ ਨਾ ਕੁਛ।
ਜੀ।
ਕਰਮਜੀਤ ਸਿੰਘ ਸੀਗਾ ਨਾਂ ਜੀ, ਉਮਰ 22-23 ਸਾਲ ਦੇ ਕਰੀਬ ਸੀ। ਖੁਦਕੁਸ਼ੀ ਹੈ ਜੀ, ਮੰਡੀ ਰੋਡ ਵਾਲੇ ਦੇ ਨਾਲ ਜੀ। ਇੱਕ ਨੂੰ ਤਾਂ ਸੱਪ ਨੇ ਕੱਟ ਲਿਆ ਸੀਗਾ ਜੀ ਤੇ ਦੂਸਰੇ ਨੂੰ ਅਟੈਕ ਆ ਗਿਆ ਸੀ। ਫਾਦਰ ਸਾਹਿਬ ਨੂੰ ਅਟੈਕ ਸੀਗਾ ਤੇ ਮਦਰ ਨੂੰ ਸੱਪ ਨੇ ਕੱਟ ਲਿਆ। ਇਹਨਾਂ ਨੇ ਦੂਸਰੇ ਮੁਲਾਜ਼ਮਾਂ ਨੇ ਆ ਕੇ ਗੱਲ ਕੀਤੀ ਸਰ।
ਮਸਲਾ ਜੀ, ਮੁੰਡਾ ਕਰਮਜੀਤ ਹੈਗਾ ਪਿੰਡ ਮੁਕੇਰੀਆਂ ਦਾ, ਠੀਕ ਹੈ। ਇਹਦੇ ਮਾਤਾ ਪਿਤਾ ਦੀ ਡੈਥ ਹੋਈ ਹੈ 6-7 ਸਾਲ ਪਹਿਲਾਂ। ਉਹਦੀ ਵਜ੍ਹਾ ਕਾਰਨ ਇਹ ਡਿਪਰੈਸ਼ਨ ਵਿੱਚ ਰਹਿੰਦਾ ਸੀਗਾ। ਦਿੱਲੀ ਫਾਜ਼ਿਲਕਾ ਗੱਡੀ ਹੈ, ਉਹਦੇ ਥੱਲੇ ਸੁਸਾਈਡ ਕਰ ਲਿਆ।
ਕਿੰਨੀ ਕੁ ਉਮਰ ਸੀ ਸਰ ਇਹਦੀ?
ਉਮਰ 23 ਸਾਲ ਇਹਦੀ।
ਇਹ ਰਹਿੰਦਾ ਕਿੱਥੇ ਸੀ?
ਪਿੰਡ ਮੁਕੇਰੀਆਂ। ਅਸੀਂ 194 BNSS ਦੀ ਕਾਰਵਾਈ ਕਰ ਰਹੇ ਹਾਂ।